ਹਾਂਜੀ, ਦੁਪਹਿਰਾ ਹੋ ਗਿਆ, ਲਗਭਗ ਬਾਰਾਂ ਵਜਣ ਦੇ ਨੇੜੇ ਜੀ। ਪਹਿਲਾਂ ਕੰਮ ਹੋ ਗਿਆ ਸੀ, ਵੀਡੀਓ ਕੱਟਣੀ ਪੈ ਗਈ। ਤੇ ਹੁਣ ਆਪਾਂ ਖੇਤੀਬਾੜੀ ਬਾਰੇ ਵੀਡੀਓ ਸਾਂਝੀ ਕਰਦੇ ਹਾਂ ਜੀ। ਪਰਸੋਂ ਮੂੰਗੀ ਵਢਾਈ ਸੀ ਜੀ। ਆਹ ਤਵੀਆਂ ਦੀ ਦੂਰ ਤੀਰ ਲਾ ਕੇ ਤੁਹਾਨੂੰ ਦਿਖਾਉਂਦੇ ਆ ਜੀ। ਵਾਹਣ ਬਣਾਤਾ। ਅੱਜ ਪਹਿਲੀ ਸੀਜਨ ਦੀ ਰੌਣੀ ਲਾਵਾਂਗੇ ਸਰੋਂ ਦੀ, ਤੁਹਾਨੂੰ ਦਿਖਾਉਂਦੇ ਆ। ਉਤੋਂ ਦੂਹਰਾ ਸੁਹਾਗਾ ਮਾਰਤਾ ਜੀ, ਪੂਰਾ ਵਾਹਣ ਵਧੀਆ ਬਣਾਤਾ। ਤੇ ਤੋਤੇ ਮਾਰ ਰੌਣੀ ਲਾ ਕੇ ਤੇ ਉਦੋਂ ਬਾਅਦ ਤੋਤੇ ਮਾਰ ਕੇ ਤੇ ਬੀਜ ਦਿਆਂਗੇ ਜੀ। ਬਾਕੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ ਜੀ, ਜਾਣਕਾਰੀ ਕਿਵੇਂ ਲੱਗਦੀ ਹੈ ਆਪਣੀ। ਸਰੋਂ ਦੀ ਰੌਣੀ ਲਾਉਣੀ ਹੈ ਇੱਥੇ ਜੀ, ਅੱਜ ਸ਼ਾਮ ਨੂੰ ਵਾਰੀ ਹੈ। ਤੇ ਆਹ ਵੇਖੋ, ਜੜਾਂ ਜੁੜਾਂ ਤਵੀਆਂ ਦੀ ਤੀਰ ਲਾਤੀ ਲਗਭਗ, ਜੜਾਂ ਜੁੜਾਂ ਨਹੀਂ ਰਹੀਆਂ ਜਮਾਂ ਬਿਲਕੁਲ ਵੀ। ਵਾਹਣ ਵਧੀਆ ਬਣ ਗਿਆ ਆਪਣਾ। ਤੇ ਉਧਰ ਪਛੇਤੀ ਮੂੰਗੀ ਸੀ, ਸੁਹਾਗਾ ਮਾਰੀ ਜਾਂਦਾ ਸੰਦੀਪ, ਛੋਟਾ ਭਰਾ ਆਪਣਾ। ਤੇ ਪਿੰਡ ਰੜਿਆਲੇ ਤੋਂ ਬੋਲਦਾ ਜੀ ਮੈਂ। ਕਹਿੰਦੇ ਹੁੰਦੇ ਆ ਕਿ ਪਿੰਡ ਵੀ ਦੱਸਿਆ, ਪਿੰਡ ਰੜਿਆਲੇ ਤੋਂ, ਛੇ ਐਫ ਏ ਰੜੇਵਾਲਾ, ਤਹਿਸੀਲ ਕਰਨਪੁਰ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ ਸਟੇਟ। ਤੇ ਉਧਰੋਂ ਗੱਲ ਕਰਦੇ ਆ ਮੂੰਗੀ ਦੀ, ਉਸ ਲਾਈਨ 'ਚ ਮੂੰਗੀ ਸੀ। ਪਹਿਲਾਂ ਵਾਹ ਤੀ, ਵੀਹ ਦਿਨ ਹੋ ਗਏ ਜੀ ਉਸ ਨੂੰ, ਗਿੱਲ ਨੱਪੀ ਪਈ ਸੀ। ਊਂ ਤਾਂ ਵੈਸੇ ਗਿੱਲ ਬਹੁਤ ਸੀ, ਪਰ ਆਪਾਂ ਉਹ 'ਚ ਪਤਲੀ ਪਤਲੀ ਰੌਣੀ ਲਾ ਕੇ ਤੇ ਬੀਜ ਦਿਆਂਗੇ, ਗਿੱਲ ਤੇ ਨਹੀਂ ਬੀਜਦੇ। ਸਾਨੂੰ ਕਈਆਂ ਨੇ ਆਖਿਆ ਕਿ ਗਿੱਲ ਤੇ ਨਾ ਬੀਜਿਓ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਬਾਕੀ ਆਪਾਂ ਨੂੰ ਵੀ ਪਤਾ ਹੀ ਹੈ, ਖੇਤੀਬਾੜੀ ਦਾ ਨੌਲੇਜ ਹੁੰਦਾ ਹੀ ਹੈ ਜੀ। ਜੇ ਤਾਂ ਗਰਮੀ ਨਾ ਹੁੰਦੀ, ਹੁਣ ਆਹ ਤਿੰਨ ਚਾਰ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਹੈ, ਜਿਵੇਂ ਪਹਿਲਾਂ ਠੰਡ ਪਈ ਹੈ, ਫਿਰ ਤਾਂ ਗਿੱਲ ਤੇ ਬੀਜਣੀ ਸੀ, ਕਿਉਂਕਿ ਪਾਣੀ ਦੀ ਤੰਗੀ ਤੰਗੀ ਆ ਸਾਡੇ, ਇੰਨਾ ਕੋਈ ਜ਼ਿਆਦਾ ਪਾਣੀ ਹੈ ਨਹੀਂ, ਬਹੁਤ ਤੰਗੀ ਹੈ ਪਾਣੀ ਦੀ। ਹੁਣ ਪਤਲੀ ਪਤਲੀ ਲਾ ਕੇ ਸੁਹਾਗਾ ਮਾਰੀ ਜਾਂਦਾ ਉਹ ਤੇ ਹੋਰ ਇੱਕ ਵਾਰੀ ਗਿੱਲ ਸਾਂਭੀ ਪਈ ਆ ਉਹਦੀ ਊਂ ਵਧੀਆ, ਉੱਤੋਂ ਤਿੰਨ ਤਿੰਨ ਉਂਗਲਾਂ ਹੀ ਸੁੱਕਾ। ਤੁਹਾਨੂੰ ਦਿਖਾਉਂਦਾ ਮੈਂ ਚੱਲ ਕੇ। ਵਾਹਣ ਬਹੁਤ ਵਧੀਆ ਬਣਾਤਾ ਸੀ ਅਸੀਂ। ਉਦੋਂ ਮੀਂਹ ਪਿਆ ਜਦੋਂ, ਉਦੋਂ ਹੀ ਵਾਹਤਾ, ਉਹਨੂੰ ਰੱਖਿਆ ਨਹੀਂ। ਕਈ ਲੋਕ ਹੁਣ ਵਾਹੀ ਜਾਂਦੇ, ਅਸੀਂ ਉਦੋਂ ਹੀ ਮੂੰਗੀ ਵਾਹਤੀ, ਕਿਉਂਕਿ ਆਪਾਂ ਔਰਗੈਨਿਕ ਬੀਜੀ ਸੀ ਉੱਥੇ ਤੇ ਔਰਗੈਨਿਕ ਰਹੀ ਨਹੀਂ ਆਪਣੀ। ਤੇ ਆਪਾਂ ਆਖਿਆ ਬੀਜ ਰੱਖਣੀ ਹੈ ਤੇ ਜਾਂ ਔਰਗੈਨਿਕ ਹੀ ਰੱਖਣੀ ਹੈ ਤੇ ਨਹੀਂ ਵਾਹ ਦੋ ਬਸ ਜਦੋਂ, ਕਿਉਂਕਿ ਬਿਮਾਰੀ ਜ਼ਿਆਦਾ ਪੈ ਗਈ, ਕੋਈ ਹੱਲ ਨਹੀਂ ਹੋਇਆ ਉਹਦਾ। ਬਾਕੀ ਆਹ ਮੂੰਗੀ ਸਾਡੇ ਅੱਸੀ ਕਿਲੋ ਨਿਕਲ ਗਈ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਬਸ ਸੁੱਖ ਸਾਂਦ ਲੱਗ ਜੇ, ਜੋ ਦਿੱਤੀ ਉਹਨੇ ਬਹੁਤ ਹੈ।
ਸੁੱਖ ਸ਼ਾਂਤੀ ਚਾਹੀਦੀ ਹੈ ਕਿਤੇ, ਫਸਲਾਂ ਤਾਂ ਘੱਟ ਹੋਈਆਂ ਅੱਜ, ਕੱਲ੍ਹ ਨੂੰ ਵੱਧ ਹੋ ਜਾਣੀਆਂ, ਹੀ ਚੱਲੀ ਜਾਣਾ ਜੀ। ਪਰਾਲ ਨਰਮੇ ਮਰ ਗਏ ਸੀ, ਕਿੱਡੀ ਗੱਲ ਹੋ ਗਈ, ਸਾਰੇ ਖਰਾਬ ਹੁਣ ਵਿਚਾਰੇ ਪੰਜਾਬ ਆਏ ਆ, ਉਹਨਾਂ ਦੇ ਵੀ ਫਸਲਾਂ ਖਰਾਬ ਹੋਈਆਂ ਤਾਂ ਕੀ ਕਰਨ ਵਿਚਾਰੇ, ਕੋਈ ਜ਼ੋਰ ਨਹੀਂ ਹੁੰਦਾ ਕਿਸੇ ਤੇ। ਤੇ ਆਹ ਤੁਹਾਨੂੰ ਗਿੱਲ ਦਿਖਾਉਣੇ ਆ ਜੀ ਵਾਹਨ 'ਚ ਤੋਂ ਆ ਖਾਲੇ ਤੋਂ ਥੋੜ੍ਹਾ ਜਿਹਾ ਦੂਰ ਹਟ ਕੇ, ਕਿਉਂਕਿ ਖਾਲਿਆ ਤਾਂ ਨੀਵਾਂ ਹੁੰਦਾ ਜਗ੍ਹਾ, ਅਗਲਾ ਕਹਿ ਦਿੰਦਾ। ਆ ਇੱਥੇ ਚੈੱਕ ਕਰਿਓ, ਆਹ ਵੇਖੋ ਜੀ, ਆਹ ਤਿੰਨ ਉਂਗਲਾਂ, ਤਿੰਨ ਐ ਟੇਢੀ ਤਿੰਨ ਹੀ ਉਂਗਲਾਂ ਵੇਖੋ, ਤਿੰਨਾਂ ਬਾਅਦ ਆਹ ਵੇਖੋ ਗਿੱਲ। ਬਹੁਤ ਵਧੀਆ ਗੁਰੂ ਦੀ ਕਿਰਪਾ ਨਾਲ ਬਣੀ ਹੈ, ਬਹੁਤ ਜ਼ਿਆਦਾ ਗਿੱਲ ਹੈ ਵਾ ਉੱਤੋਂ। ਪਰ ਮੈਂ ਗਰਮੀ ਦੇ ਕਾਰਨ ਇਹਨੂੰ ਅਸੀਂ ਕਿਤੇ ਉੱਤੋਂ ਸੜਨ ਨਾ ਲੱਗ ਜੇ ਤੇ ਤਾਂ ਗਿੱਲ ਗਿੱਲ ਹੀ ਉੱਧਰੋਂ ਤਜਰਬਾ ਜ਼ਰੂਰ ਲਵਾਂਗੇ, ਦੋ ਢਾਈ ਕਿੱਲੇ ਬੀਜਾਂਗੇ ਮੁੱਢ ਚੋਂ, ਕਿ ਆਪਾਂ ਨੂੰ ਪਤਾ ਲੱਗ ਜੂਗਾ ਕਾਮਯਾਬ ਹੁੰਦੀ ਹੈ ਕਿ ਨਹੀਂ। ਗਰਮੀ ਦਾ ਰੌਲਾ ਜੀ, ਗਰਮੀ ਦੇ ਕਾਰਨ ਫਿਰ ਖਰਾਬ ਨਾ ਹੋ ਜਾਏ, ਡਰ ਲੱਗਦਾ, ਕਿਉਂਕਿ ਅੱਗੇ ਮੂੰਗੀ ਵੀ ਖਰਾਬ ਹੋ ਗਈ। ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ, ਨਾਲੇ ਸਪੋਰਟ ਕਰੋ ਜੀ ਜ਼ਰੂਰ, ਤੇ ਕਮੈਂਟ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀਆਂ। ਇੱਕ ਹੁਣ ਤੁਹਾਨੂੰ ਮੈਂ ਇਹ ਵੀ ਜਾਣਕਾਰੀ ਸਾਂਝੀ ਕਰਦਾ ਖੇਤੀਬਾੜੀ ਰੌਣੀ ਥੋੜ੍ਹੀ ਜਿਹੀ ਜਿਹੜੀ ਮੂੰਗੀ ਆ ਵਾਹਣ ਉਹ ਥੋੜ੍ਹਾ ਜਿਹਾ ਡੱਟ ਕੇ ਲਾਓ, ਦੂਜਾ ਭਾਵੇਂ ਸਾਵਾਂ ਪਿਆ ਜਾਂ ਵੀਹ ਦਿਨ ਪਹਿਲਾਂ ਵਾਹ ਤਾ ਉਹ ਪਤਲਾ ਵੀ ਚੱਲ ਜੂਗਾ। ਉੱਧਰ ਤੁਹਾਨੂੰ ਵੀਡੀਓ ਦੀਂਦਾ ਹੋਵੇ ਤਾਂ ਲੇਖੂ ਸਾਡਾ ਬੰਦਾ ਅੱਗ ਲਾਈ ਜਾਂਦਾ, ਸੰਦੀਪ ਸੁਹਾਗਾ ਮਾਰੀ ਜਾਂਦਾ ਇੱਧਰ, ਪੂਰਾ ਜ਼ੋਰ ਕੰਮ ਹੱਥ ਨੇ ਵਾਰੀ ਅੱਜ। ਡੈਡੀ ਮੇਰਾ ਉੱਥੇ ਉਸ ਖੇਤ ਲੱਗਿਆ, ਪਾਸੋਂ ਉੱਥੇ ਵਾਰੀ ਆ। ਹੁਣ ਅਸੀਂ ਉਹ ਕਰਦੇ ਹਾਂ ਉੱਧਰ ਛਾਂਗਾ ਛੰਗਾਈ, ਜਿੱਥੇ ਦੋ ਢਾਈ ਕਿੱਲੇ ਬੀਜਣੀ ਆ, ਉੱਧਰ ਉਹ ਲੇਖੂ ਲੱਗਿਆ ਪਿਆ। ਕੰਮ ਦਾ ਪੂਰਾ ਜ਼ੋਰ ਹੈ, ਖੇਤਾਂ 'ਚ ਪੂਰੀ ਰੌਣਕ ਹੈ ਜੀ ਇਸ ਟਾਈਮ। ਸਤਿ ਸ੍ਰੀ ਅਕਾਲ ਮਿੰਟੂ ਬਰਾੜ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਲੱਗਦੀਆਂ ਵੀਡੀਓ। ਤੇ ਇੱਕ ਹੁਣ ਆਪਾਂ ਸਰ੍ਹੋਂ ਬੀਜਣੀ ਹੈ ਜਾਂ ਬਿਜਾਈ ਕਰਨੀ ਹੈ, ਕੁਛ ਦੋ ਚਾਰ ਦਿਨ ਰੁਕ ਜਾਓ, ਗਰਮੀ ਵੇਖੋ ਟੈਂਪਰੇਚਰ ਬਹੁਤ ਹਾਈ ਹੈ। ਜਾਂ ਤਾਂ ਇਹ ਹੁਣ ਬੀਜਣੀ ਆ ਤਾਂ ਬੀਜ ਪਾਓ ਜੀ ਪੰਜ ਸੌ ਗ੍ਰਾਮ ਲਗਭਗ, ਕਿਉਂਕਿ ਗਰਮੀ ਆ, ਕੋਈ ਮਾੜਾ ਮੋਟਾ ਬੂਟਾ ਸੜਦਾ ਜਾਂ ਕਿਸੇ ਕੋਈ ਗੱਲ ਨਹੀਂ। ਤੇ ਜਾਂ ਕੁਝ ਦਿਨ ਰੁਕ ਕੇ ਬੀਜੋਗੇ ਤਾਂ ਫਿਰ ਠੰਡ ਹੋ ਜੂਗੀ, ਤੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਗ੍ਰਾਮ ਪਾ ਦਿਓ। ਆਪਾਂ ਪਾਉਂਦੇ ਹਾਂ ਸਾਢੇ ਤਿੰਨ ਸੌ ਗ੍ਰਾਮ ਲਗਭਗ, ਇੱਕ ਥੈਲੀ ਨਾਲ ਤਿੰਨ ਕਿੱਲੇ ਬੀਜਦੇ ਹਾਂ ਜੀ ਪੈਕਟ ਨਾਲ। ਕਈ ਵਾਰੀ ਤਾਂ ਟਪਾ ਵੀ ਦਿੰਦੇ ਹਾਂ ਤਿੰਨ ਕਿੱਲਿਆਂ ਤੋਂ, ਨਹੀਂ ਤਿੰਨ ਕਿੱਲੇ ਅਸੀਂ ਬੀਜਾਂਗੇ ਬਾਰਾਂ ਇੰਚੀ ਪਾੜੇ 'ਤੇ ਹੀ, ਤੇ ਕਈ ਅਠਾਰਾਂ ਇੰਚੀ 'ਤੇ ਬੀਜਦੇ ਆ, ਤਜਰਬਾ ਜ਼ਰੂਰ ਲਵਾਂਗੇ ਉਹ ਵੀ।
ਮੂੰਗੀ ਵਾਲੇ ਵਾਹਣ 'ਚ ਰੌਣੀ ਜਮਾਂ ਪਤਲੀ ਨਾ ਕਰਿਓ। ਸੇ ਆਪਣੀ ਪਹਿਲਾਂ ਅੱਜ ਤੋਂ ਵੀਹ ਦਿਨ ਮੂੰਗੀ ਵਾਹਤੀ, ਉਹ 'ਚ ਪਤਲੀ ਚੱਲ ਵੀ ਜਾਊਗੀ ਵਾਹਣ 'ਚ। ਤੇ ਵੈਸੇ ਉਹ ਐਤਕੀ ਮੂੰਗੀਆਂ ਨੇ ਧੋਖਾ ਦੇ ਗਈਆਂ ਕਿਸਾਨ ਨੂੰ। ਚਲੋ ਸੁੱਖ ਚਾਹੀਦੀ ਜੀ, ਆਪਾਂ ਹੀ ਕਹਿੰਦੇ ਵਾਹਿਗੁਰੂ ਦੇ ਮਾਲਕ ਆ, ਆਪਣਾ ਕੰਮ ਹੈ ਕਿਰਤ ਕਰਨੀ, ਫਲ ਵਾਹਿਗੁਰੂ ਨੇ ਲਾਉਣਾ, ਆਪਣੇ ਹੱਥ 'ਚ ਨਹੀਂ। ਕਿਰਤ ਜ਼ਰੂਰ ਕਰੋ, ਸਪੋਰਟ ਕਰੋ ਜ਼ਰੂਰ। ਠੀਕ ਹੈ ਜੀ ਵੀ, ਬਸ ਤੁਸੀਂ ਦੱਸਣਾ ਕਮੈਂਟਾਂ 'ਚ ਮਾੜੇ ਚੰਗੇ ਜ਼ਰੂਰ ਕਰਿਓ ਤੇ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ, ਕਿੱਥੋਂ ਤੁਸੀਂ ਕਿੰਨਾ ਸਰ੍ਹੋਂ ਦਾ ਬਿਜਾਈ ਦਾ ਵੀ ਪਾ ਕੇ ਕਰਦੇ ਹੋ ਬਿਜਾਈ, ਇਹ ਵੀ ਦੱਸਿਓ, ਕਿਹੜੇ ਪਾੜੇ 'ਤੇ ਕਰਦੇ ਹੋ। ਜਾਣਕਾਰੀਆਂ ਵਿੱਚ ਨਾਲ ਕਮੈਂਟਾਂ 'ਚ ਸਾਂਝੀਆਂ ਕਰਿਆ ਕਰੋ ਜੀ, ਸ਼ੇਅਰ ਕਰੋ ਜ਼ਿਆਦਾ ਨੂੰ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਦਾ ਧੰਨਵਾਦ ਜੀ। ਕੋਈ ਗਲਤੀ ਮਲਤੀ ਬੋਲਦਿਆਂ ਤੋਂ ਹੋ ਗਈ ਤਾਂ ਮਾਫ ਕਰ ਦਿਓ ਜੀ।